ਕਿਉਂਕਿ ਸਾਡੇ ਘਰ ਦੇ ਆਪਣੀ ਖੇਤੀਬਾੜੀ ਸੀ ਤੇ ਘਰ ਦੇ ਪਸ਼ੂ ਸੀ ਸਾਡੇ ਆਪਣੇ ਖੁਦ ਦੇ। ਔਰ ਦੇਖੋ, ਇਹ ਦਹੀਂ ਨੂੰ ਕਾੜ ਰਹੇ ਨੇ, ਮਤਲਬ ਮਧਾਣੀ ਵਿੱਚ ਪਾ ਕੇ ਤੇ ਇਹਨੂੰ ਕਾੜਿਆ ਜਾਏਗਾ ਤੇ ਇਹਦਾ ਕੱਢਿਆ ਜਾਏਗਾ ਮੱਖਣ। ਦੇਖੋ, ਅੱਜ ਵੀ ਕਿਤੇ ਨਾ ਕਿਤੇ ਚੀਜ਼ਾਂ ਹੈਗੀਆਂ ਨੇ, ਪਰ ਅੱਜ ਦਾ ਜਿਹੜਾ ਕਲਚਰ ਆ ਨਾ, ਅੱਜ ਦੀ ਪੀੜ੍ਹੀ ਤੋਂ ਬੜੀ ਦੂਰ ਚੱਲ ਗਿਆ। ਭੈਣ ਦੇਖ ਰਹੀ ਹੈ ਇਹਨੂੰ ਕਿ ਮੇਰੀ ਮਾਂ ਜਾਂ ਦਾਦੀ ਇਹਦੀ ਲੱਗਦੀ ਹੋਵੇਗੀ ਕਿ ਕਿੱਦਾਂ ਦਹੀਂ ਦੇ ਵਿੱਚੋਂ ਮੱਖਣ ਕੱਢ ਰਹੀ ਹੈ। ਕਿੰਨਾ ਸੋਹਣਾ ਇਹ ਰੇਗਿਸਤਾਨ ਹੈ, ਪੰਜਾਬ ਹੈ। ਊਠ ਵੀ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ। ਔਰ ਜਦੋਂ ਮੱਖਣ ਵਗੈਰਾ ਕੱਢਦੇ ਨਾ, ਅੱਜ ਤੇ ਮਸ਼ੀਨਾਂ ਦਾ ਸਾਧਨ ਆ ਗਿਆ, ਅੱਜ ਤੇ ਸਭ ਕੁਝ ਘਰੇ ਆਰਾਮ ਨਾਲ ਅਸੀਂ ਕਰ ਸਕਦੇ ਹਾਂ। ਪਹਿਲੇ ਬਜ਼ੁਰਗ ਇੱਦਾਂ ਕਰਦੇ ਸੀ ਤੇ ਕਈ ਕਈ ਘੰਟਾ ਇਹਨੂੰ ਲੱਗ ਜਾਂਦਾ ਸੀ ਮੱਖਣ ਨੂੰ ਕੱਢਦੇ ਸਮੇਂ। ਤੇ ਹੁਣ ਫਾਈਨਲੀ ਮੱਖਣ ਨਿਕਲ ਗਿਆ, ਪਰ ਇਹਨੂੰ ਮਟਕੀ ਬੋਲਦੇ ਨੇ। ਤੇ ਮਟਕੀ ਦੇ ਵਿੱਚੋਂ ਮੱਖਣ ਨਿਕਲਿਆ ਤੇ I think, ਮੈਨੂੰ ਲੱਗਦਾ ਕਿ ਇਹ ਗਾਈਂ ਦਾ ਦਹੀਂ ਹੈ ਨਾ, ਉਹ ਤੋਂ ਬਣਿਆ ਮੱਖਣ, ਕਿਉਂਕਿ ਇਹ ਪੀਲੇ ਰੰਗ ਦਾ। ਕਿੰਨਾ ਸੋਹਣਾ ਮਾਤਾ ਜੀ ਕਰ ਰਹੇ ਨੇ ਤੇ ਬਜ਼ੁਰਗ ਨੇ, ਤੇ ਇਹਨਾਂ ਦੇ ਹੱਥਾਂ ਤੇ ਜਾਂ ਮੂੰਹ ਤੇ ਦੇਖੋ, ਫੇਸ ਤੇ ਇਹਨਾਂ ਦੇ ਕੁਝ ਵਹਾਇਆ ਹੋਇਆ। ਇਹ ਪੁਰਾਣੇ ਬਜ਼ੁਰਗ ਨੇ। ਹਾਂ, ਦੇਖੋ, ਨਿਕਲ ਗਿਆ ਮੱਖਣ, ਕਿੰਨਾ ਸੋਹਣਾ। ਪੂਰੀ ਕਟੋਰੀ ਭਰ ਗਈ ਹੈ। ਤੇ ਵੀਰ ਕਹਿ ਰਿਹਾ ਕਿ ਮਾਤਾ, ਤੁਸੀਂ ਹਰ ਰੋਜ਼ ਇਹ ਕੰਮ ਕਰਦੇ ਹੋ? ਤੇ ਮਾਤਾ ਕਹਿੰਦੀ, ਹਰ ਰੋਜ਼। ਵੀਰ ਕਹਿੰਦੇ, ਤੁਸੀਂ ਥੱਕਦੇ ਨਹੀਂ? ਕਹਿੰਦੇ, ਥੱਕਣਾ ਕਿਹੜੀ ਗੱਲ ਦਾ, ਸਾਡੀ ਰੋਜ਼ ਦੀ ਰੂਟੀਨ ਆ। ਤੇ ਸੱਚਮੁੱਚ ਜਿਨ੍ਹਾਂ ਲੋਕਾਂ ਦੀ ਰੋਜ਼ ਰੋਜ਼ ਦੀ ਰੂਟੀਨ ਆ, ਉਹ ਨਹੀਂ ਥੱਕਦੇ, ਕਿਉਂਕਿ ਬੇਸ ਬਣ ਜਾਂਦਾ ਨਾ। ਤੇ ਰੇਗਿਸਤਾਨ ਤੁਸੀਂ ਦੇਖ ਸਕਦੇ ਹੋ। ਹੁਣ ਲੱਸੀ ਪੀਊਗੀ ਮਾਤਾ, ਕਿਉਂਕਿ ਇਹ ਜਿਹੜੀ ਲੱਸੀ ਹੈ ਨਾ, ਦਹੀਂ ਦੇ ਵਿੱਚੋਂ ਕੱਢੀ ਗਈ, ਮੱਖਣ ਦੇ ਵਿੱਚੋਂ ਬਣਾ ਕੇ, ਇਹ ਬੜੀ ਸਵਾਦ ਹੁੰਦੀ ਹੈ। ਔਰ ਅੰਕਲ ਜੀ ਪੀਣਗੇ ਇਸ ਲੱਸੀ ਨੂੰ। ਬਹੁਤ ਟੇਸਟੀ ਹੁੰਦੀ ਹੈ ਔਰ ਹੈਲਥੀ ਲੱਸੀ ਹੈ। ਅੱਜ ਦੀ ਲੱਸੀਆਂ ਵਾਂਗੂ ਲੱਸੀ ਨਹੀਂ ਕਿ ਦਹੀਂ ਨੂੰ ਮਿਕਸ ਕੀਤਾ ਤੇ ਲੱਸੀ ਬਣ ਗਈ। ਨਹੀਂ, ਅਸਲੀ ਲੱਸੀ ਇਹਨੂੰ ਬੋਲਦੇ ਨੇ ਤੇ ਇਹ ਲੱਸੀ ਬਹੁਤ ਸਵਾਦ ਹੁੰਦੀ ਹੈ, ਹੈਲਦੀ ਵੀ ਹੁੰਦੀ ਹੈ। ਔਰ ਇਹਦੀ ਕਿਤੇ ਵੇਸਣ ਦੀ ਕੜ੍ਹੀ ਦੀ ਸਬਜ਼ੀ ਬਣਾਈ ਜਾਵੇ ਤੇ ਬਹੁਤ ਸਵਾਦ ਆਉਂਦਾ। ਕਿੰਨਾ ਸੋਹਣਾ ਪਿੰਡ ਆ, ਦੇਖੋ, ਰੇਗਿਸਤਾਨ ਹੀ ਲੱਭੇਗਾ ਤੁਹਾਨੂੰ। ਤੇ ਇੱਥੇ ਬੀਜੀ ਆ ਗਏ ਨੇ, ਚੱਕੀ ਵਿੱਚ ਆਟਾ ਪੀਸ ਰਹੇ ਨੇ, ਸ਼ਾਇਦ ਜਵਾਰ ਹੋਊਗੀ। ਤੇ ਚੱਕੀਆਂ ਦਾ ਦੇਖੋ ਸਮਾਂ ਯਾਦ ਆ ਗਿਆ। ਤੇ ਇਹ ਚੱਕੀ ਅੱਜ ਵੀ ਮੇਰੇ ਪੇਕੇ ਪਰਿਵਾਰ ਦੇ, ਮੇਰੀ ਜਿਹੜੀ ਦਾਦੀ ਆ, ਉਹਨਾਂ ਦੇ ਘਰ ਹੈਗੀ ਆ ਚੱਕੀ। ਔਰ ਉਹ ਜਿਹੜੀ ਚੱਕੀ ਹੈ ਨਾ, ਉਹ ਪਾਕਿਸਤਾਨ ਦੀ ਚੱਕੀ ਹੈ।
ਜਿਹੜੀ ਮੇਰੀ ਦਾਦੀ ਦੇ ਘਰ ਪਈ ਆ, ਪਾਕਿਸਤਾਨ ਦੀ ਚੱਕੀ। ਜਦੋਂ ਵੰਡ ਹੋਈ ਸੀ ਪਾਕਿਸਤਾਨ ਦੀ ਤੇ ਮੇਰੀ ਦਾਦੀ ਯਾਦ ਦੇ ਵੱਲੋਂ ਉੱਥੋਂ ਲੈ ਕੇ ਆਏ ਸੀ। ਤੇ ਦੇਖੋ ਕਿੱਦਾਂ ਭੈਣ ਚਾਦਰਾਂ ਵਿਛਾ ਰਹੀ, ਸ਼ਾਇਦ ਮੇਰੇ ਖਿਆਲ ਜਿਹੜਾ ਸੁਬਾਹ ਦਾ ਨਾਸ਼ਤਾ ਇਹਨਾਂ ਨੇ ਬਣਾਇਆ ਉਹਦੀ ਤਿਆਰੀ ਹੋ ਰਹੀ ਹੈ। ਦੇਖੋ, ਸਿੰਪਲ ਜਿਹੇ ਲੋਕ ਨੇ, ਅੱਜ ਕੱਲ੍ਹ ਤੇ ਫੈਸ਼ਨ ਆ ਗਿਆ ਦੁਨੀਆ ਤੇ। ਤੇ ਇੱਕ ਗੱਲ ਦੱਸਾਂ, ਜਦੋਂ ਵੀ ਸਾਡੇ ਪੁਰਾਣੇ ਬਜ਼ੁਰਗ ਦੱਸਦੇ ਨੇ, ਜਦੋਂ ਵੀ ਚੌਂਕੇ ਵਿੱਚ ਵੜਦੇ ਸੀ ਸਿਰ ਢੱਕ ਕੇ, ਤੇ ਚੌਂਕੇ ਨੂੰ ਜ਼ਰੂਰ ਪੋਚਾ ਫੇਰਦੇ ਸੀ, ਚੌਂਕੇ ਨੂੰ ਸਾਫ਼ ਰੱਖਦੇ ਸੀ, ਗੰਦਾ ਨਹੀਂ ਹੋਣ ਦਿੰਦੇ ਸੀ। ਪਰ ਅੱਜ ਕਿਚਨਾਂ ਦੇ ਹਾਲ ਦੇਖ ਲਿਓ ਤੁਸੀਂ। ਤੇ ਇੱਥੇ ਸ਼ਾਇਦ ਸਾਗ ਮੈਂ ਕਿਹਾ ਬਣਨ ਲੱਗਾ ਜਾਂ ਸਲਾਦ ਕਟੋਏਗਾ। ਭੈਣ ਨੂੰ ਲੱਗੀ ਕੰਮ ਕਰਕੇ ਪਿਆਸ ਸ਼ਾਇਦ, ਤੇ ਕੁਛ ਕਰਨ ਲੱਗੀ, ਕੁਛ ਬਣਾਉਣ ਲੱਗੀ ਹੋਣੀ ਹੈ ਭੈਣ। ਦੇਖੋ ਗਾਵਾਂ ਲੱਭ ਰਹੀਆਂ, ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਗਾਵਾਂ ਦਾ ਘਿਓ ਲੱਗਦਾ ਹੈ ਨਾ, ਤੇ ਗਾਵਾਂ ਦਾ ਹੀ ਘਿਓ ਹੈ, ਕਿਉਂਕਿ ਉਹ ਦੇਖ ਲਿਆ ਤੁਸੀਂ। ਔਰ ਦੇਖੋ ਕਿੰਨੀ ਆਸਾਨੀ ਨਾਲ ਅੱਗ ਵੀ ਬਾਲ ਦੇਣੀ ਆ, ਤੇ ਅੱਜ ਤੇ ਜੇ ਅੱਗ ਬਾਲੋ ਤੇ ਬਲਦੀ ਹੀ ਨਹੀਂ ਹੈ ਚੁੱਲ੍ਹਿਆਂ ਵਿੱਚ। ਇਹ ਭੈਣ ਸ਼ਾਇਦ ਚਾਹ ਬਣਾਏਗੀ ਜਾਂ ਦੁੱਧ ਬਣਾਏਗੀ, ਕੁਛ ਤੇ ਕਰੂਗੀ। ਔਰ ਇਹ ਵੀਡੀਓ ਸਿਰਫ ਤੁਹਾਡੇ ਕਰਕੇ ਬਣਾ ਰਹੀ ਹਾਂ, ਕਿਉਂਕਿ ਮੇਰੇ ਕੋਲ ਨਹੀਂ ਟਾਈਮ ਹੈਗਾ ਵਲੋਗ ਬਣਾਉਣ ਦਾ, ਬਟ ਤੁਸੀਂ ਪਿਆਰ ਕਰਦੇ ਹੋ, ਇਸ ਚੈਨਲ ਨੂੰ ਇੱਕ ਰੇਂਜ ਦੇ ਰਹੇ ਹੋ, ਤੁਹਾਡੇ ਸਦਕਾ ਟਾਈਮ ਕੱਢਣਾ ਪਊਗਾ। ਔਰ ਦੂਸਰੀ ਗੱਲ ਕਿ ਥੋੜ੍ਹਾ ਫਾਈਨੈਂਸ਼ਲੀ ਸਪੋਰਟ ਵੀ ਮਿਲ ਜਾਏਗੀ। ਅਗਰ ਇਹ ਵੀਡੀਓ ਵਾਇਰਲ ਹੁੰਦੀਆਂ ਨੇ ਤੇ ਫਾਈਨੈਂਸ਼ਲੀ ਸਪੋਰਟ ਮਿਲੂਗੀ, ਜਿਹਦੇ ਕਰਕੇ ਸਾਡੀਆਂ ਬਹੁਤ ਸਾਰੀਆਂ ਜ਼ਰੂਰਤਾਂ ਪੂਰੀਆਂ ਹੋਣਗੀਆਂ, ਕਿਉਂਕਿ ਤੁਸੀਂ ਪਤਾ ਸੇਵਕਾਈ ਦੇ ਵਿੱਚ ਕਿੰਨਾ ਪੈਸਾ ਚਾਹੀਦਾ ਇੱਕ ਸੇਵਕਾਈ ਨੂੰ ਕਰਨ ਦੇ ਲਈ। ਤੇ I think ਇਹ ਸੋਚ ਦੇ ਨਾਲ ਸਾਡੇ ਮਸਲੇ ਹੱਲ ਹੋਣਗੇ। ਤੇ ਇੱਥੇ ਸ਼ਾਇਦ ਇਹ ਸਬਜ਼ੀਆਂ ਸੁਬਜ਼ੀਆਂ ਕੱਟ ਰਹੇ ਨੇ, ਵਿੱਚ ਗਾਜਰਾਂ ਨੇ, ਗੋਭੀ ਨੇ ਤੇ ਮੂਲੀ। ਮੇਰੀ ਭੈਣ ਸ਼ਾਇਦ ਕੁਝ ਬਣਾਏਗੀ, ਚਾਹ ਬਣਾਉਣ ਲੱਗੀ ਹੈ ਮੇਰੀ ਭੈਣ। ਤੇ ਉਹ ਭੈਣ ਮੱਖਣ ਖਾਣ ਡਈ ਹੈ, ਹਾਂ ਚਾਹ ਹੀ ਬਣਾਉਣ ਡਈ, ਦੁੱਧ 'ਚ ਪੱਤੀ ਪਾ ਰਹੀ ਹੈ, ਚਾਹ ਬਣ ਰਹੀ ਹੈ। ਦੇਖੋ ਘਰ ਕਿੰਨਾ ਸੋਹਣਾ ਵਾ, ਕਿੰਨਾ ਪਿਆਰਾ ਘਰ। ਤੇ ਜਦੋਂ ਇਹ ਘਰ ਇੱਦਾਂ ਦੇ ਹੁੰਦੇ ਸੀ ਨਾ, ਲੋਕਾਂ ਵਿੱਚ ਪਿਆਰ ਵੀ ਬੜਾ ਸੀ, ਰਿਸ਼ਤਿਆਂ ਵਿੱਚ ਮਿਠਾਸ ਸੀ। ਪਰ ਜਿਉਂ-ਜਿਉਂ ਮਾਹੌਲ ਬਦਲਦਾ ਗਿਆ, ਰਿਸ਼ਤਿਆਂ ਵਿੱਚ ਮਿਠਾਸ ਨਹੀਂ ਰਹੀ, ਲੋਕਾਂ ਵਿੱਚ ਪਿਆਰ ਨਹੀਂ ਰਿਹਾ, ਫੈਮਲੀਆਂ ਇਕੱਠੀਆਂ ਮਿਲਦੀਆਂ ਹੀ ਨਹੀਂ। ਅੱਜ ਬਸ ਹਸਬੈਂਡ ਵਾਈਫ ਬੱਚੇ ਅਲੱਗ ਹੋ ਜਾਂਦੇ ਨੇ ਝੱਟ, ਆਪਣੀ ਛੋਟੀ ਛੋਟੀ ਫੈਮਿਲੀ ਨੂੰ ਲੈ ਕੇ। ਉਹ ਇਕੱਠ ਨਹੀਂ ਲੱਭਦਾ। ਊਠ ਦੇਖੋ ਕਿੰਨੇ ਸੋਹਣੇ ਨੇ। ਤੇ ਇਹ ਲੋਕੀ ਜਿਹੜੇ ਨਾ, ਇਹ ਇੱਦਾਂ ਦੀ ਕਟੋਰੀਆਂ ਵਿੱਚ ਚਾਹ ਪੀਂਦੇ ਨੇ, ਕੱਪਾਂ ਦਾ ਇਸਤੇਮਾਲ ਨਹੀਂ ਕਰਦੇ, ਇੱਦਾਂ ਦੀ ਕਟੋਰੀਆਂ ਦੇ ਵਿੱਚ ਚਾਹ ਪੀਂਦੇ ਨੇ। ਤੇ ਕਿੰਨਾ ਸੋਹਣਾ ਲੱਗਦਾ ਨਾ ਇੱਦਾਂ ਦੀ ਕਟੋਰੀਆਂ ਵਿੱਚ ਚਾਹ ਪੀਣਾ।
ਬੀਜੀ ਜੀ ਦੀ ਉਮਰ ਕਾਫੀ ਲੱਗਦੀ ਹੈ ਮੈਨੂੰ। ਤੇ ਇਹ ਵਾ ਪਾਕਿਸਤਾਨ ਦਾ ਰੇਗਿਸਤਾਨ ਵਾਲਾ ਪਿੰਡ। ਔਰ ਹੁਣ ਕੁਛ ਇੱਥੇ ਵੀਰ ਵੇਖੋ ਵਿਹਲੇ ਬੈਠੇ ਨੇ, ਇਹ ਰੋਟੀ ਦਾ ਥਾਏ ਵੇਟ ਕਰ ਰਹੇ ਹੋਣੇ ਕਿ ਰੋਟੀ ਜਲਦੀ ਜਲਦੀ ਆਏ ਤੇ ਅਸੀਂ ਖਾਈਏ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਦੱਸਿਓ ਜ਼ਰੂਰ ਤੁਹਾਨੂੰ ਕਿੱਦਾਂ ਦੀ ਲੱਗੀ, ਕਿਉਂਕਿ ਇਹ ਵਲੋਗ ਮੈਂ ਤੁਹਾਡੇ ਲਈ ਕੱਢ ਕੇ ਲੈ ਕੇ ਆਈ ਹਾਂ। ਮੈਨੂੰ ਕਿਸੇ ਨੇ ਬੋਲਿਆ ਸੀ ਕਿ ਤੁਸੀਂ ਨਾ, ਤੁਹਾਡੇ ਕੋਲ ਆਪਣਾ ਟਾਈਮ ਨਹੀਂ ਹੁੰਦਾ, ਪਰ ਤੁਸੀਂ ਜ਼ਰੂਰ ਇੱਦਾਂ ਕਰਿਓ। ਮੂਲੀ ਗਾਜਰ, ਮੂਲੀ ਤੇ ਗਾਜਰ ਆ ਸ਼ਾਇਦ, ਇਹਦਾ ਕੁਝ ਬਣੂਗਾ ਮੂਲੀ ਤੇ ਗਾਜਰ ਦਾ। ਮੈਂ ਸ਼ਾਇਦ ਗੋਭੀ ਸਮਝਿਆ ਸੀ, ਪਰ ਗੋਭੀ ਵਿੱਚ ਨਹੀਂ ਹੈਗੀ, ਮੂਲੀ ਤੇ ਗਾਜਰ। ਤੇ ਇੱਥੇ ਮੇਰਾ ਵੀਰ ਪੱਠੇ ਵੱਢ ਰਿਹਾ ਸ਼ਾਇਦ, ਹਾਂ ਸਾਗ ਵੱਢ ਰਿਹਾ, ਪੱਠੇ ਵੱਢ ਰਿਹਾ ਊਠਾਂ ਨੂੰ ਪਾਉਣ ਵਾਸਤੇ ਸ਼ਾਇਦ, ਪੰਡ ਲਈ ਬੰਨ। ਇਹ ਪ੍ਰੋਪਰ ਅੱਜ ਤੋਂ 15-16 ਸਾਲ ਪਹਿਲਾਂ ਦੀ ਗੱਲ ਹੈ। ਇੱਦਾਂ ਮੈਂ ਖੁਦ ਖੇਤਾਂ ਦੇ ਵਿੱਚ ਜਾਂਦੀ ਰਹੀ ਹਾਂ, ਸਾਡੇ ਖੁਦ ਦੇ ਖੇਤ ਸੀ, ਅਸੀਂ ਇੱਦਾਂ ਕੰਮ ਕਰਦੇ ਸੀ। ਤੇ ਅੱਜ ਵੀ ਉਹ ਕੰਮ ਕਿਤੇ ਨਾ ਕਿਤੇ। ਹਾਂ, ਮੈਂ ਕਹਿੰਦੀ ਚੱਕੀ ਵਿੱਚ ਆਟਾ ਸ਼ਾਇਦ ਬਾਜਰੇ ਦਾ ਪੀਹਿਆ ਜਾ ਰਿਹਾ, ਮੱਕੀ ਦਾ, ਤੇ ਉਹ ਮੱਕੀ ਦਾ ਹੀ ਆਟਾ ਸੀ। ਇਹਦੇ ਬਣਾਉਣਗੇ ਢੋਡੇ, ਪੰਜਾਬੀ ਦੇ ਵਿੱਚ ਬੋਲਦੇ ਨੇ ਮੱਕੀ ਦੀ ਰੋਟੀ ਨੂੰ ਢੋਡੇ, ਤੇ ਇਹ ਢੋਡੇ ਬਣਾਉਣਗੇ। ਤੇ ਲੋਅ ਲਗਾ ਲਈ ਹੈ, ਤੇ ਲੋਅ ਲਗਾਉਣ ਦਾ ਫਾਇਦਾ ਇਹ ਹੁੰਦਾ, ਜਿਹੜਾ ਵੱਡਾ ਜਿਹਾ ਤਵਾ ਰੱਖਿਆ ਇਹਨੂੰ ਲੋਅ ਬੋਲਦੇ ਨੇ। ਇਹਦੇ ਨਾਲ ਜਲਦੀ ਹੀ ਰੋਟੀਆਂ ਪੱਕ ਜਾਂਦੀਆਂ ਨੇ, ਕਿਉਂਕਿ ਜਿੱਥੇ ਇੱਕ ਤਵੇ ਨੇ ਇੱਕ ਰੋਟੀ ਲੈਣੀ ਹੈ, ਇੱਥੇ ਐਡੀ ਵੱਡੀ ਲੋਅ ਨੇ ਤਿੰਨ ਰੋਟੀਆਂ ਤੇ ਕਮ ਸੇ ਕਮ ਪਕਾ ਹੀ ਲੈਣੀਆਂ। ਦੇਖੋ ਕਿੰਨਾ ਸੋਹਣਾ ਮੈਸ਼ ਕਰ ਲਿਆ ਬੀਜੀ ਨੇ। ਹਾਂ, ਅਸਲੀ ਢੋਡਾ ਤੇ ਇੱਦਾਂ ਬਣਦਾ, ਅਸਲੀ ਤੇ ਇੱਦਾਂ ਹੀ ਪੱਕਦਾ, ਕਿਉਂਕਿ ਇਹ ਜਿਹੜਾ ਮੱਕੀ ਦਾ ਆਟਾ ਜੁੜਦਾ ਨਹੀਂ ਐਡੀ ਜਲਦੀ, ਇਹਨੂੰ ਜੋੜਨਾ ਪੈਂਦਾ। ਪਰ ਜਦੋਂ ਜੁੜ ਜੇ ਫਿਰ ਪਹਿਲੇ ਦੀ ਪ੍ਰੋਬਲਮ ਹੁੰਦੀ ਹੈ, ਬਾਕੀ ਜਦੋਂ ਬਾਅਦ 'ਚ ਬਣਨ ਲੱਗ ਗਏ ਫਿਰ ਬਣ ਜਾਂਦਾ। ਬੀਜੀ ਨੇ ਪਾਇਆ ਮੱਖਣ ਢੋਡੇ ਦੇ ਉੱਤੇ, ਕੌਲੀ ਨਾਲ ਕਰ ਰਹੀ ਹੈ ਪ੍ਰੈਸ, ਗੋਲ ਸ਼ੇਪ ਦੇ ਰਹੀ ਹੈ, ਥੋੜ੍ਹਾ ਲੰਬਾ ਕਰ ਰਹੀ ਹੈ। ਵਾਓ ਜੀ, ਕਿੰਨਾ ਵਧੀਆ ਲੱਗਦਾ ਨਾ ਇਕੱਠ, ਜਦੋਂ ਸਾਰੇ ਰਲ ਕੇ ਰੋਟੀ ਬਣਾਉਣ। ਅੱਜ ਉਹ ਇੱਦਾਂ ਪਰਿਵਾਰ ਮਿਲਦੇ ਹੀ ਨਹੀਂ। ਅੱਜ ਔਰਤਾਂ ਨੂੰ ਰੋਟੀ ਬਣਾਉਣਾ ਵੀ ਬੋਝ ਲੱਗਦਾ ਵਾ ਕਿ ਬੋਝ ਆ ਰੋਟੀ ਬਣਾਉਣਾ। ਕਿੰਨੇ ਸੋਹਣੇ ਢੋਡੇ ਬਣ ਗਏ, ਮੱਖਣ ਵਾਲੇ ਢੋਡੇ। ਭੈਣ ਬੜੀ ਖੁਸ਼ ਹੋ ਰਹੀ ਹੈ, ਹੱਸ ਰਹੀ ਹੈ, ਸ਼ਾਇਦ ਹਵਾ ਆ ਗਈ ਸੀ। ਬਾਪੂ ਜੀ ਆਪਣਾ ਹੁੱਕਾ ਪੀ ਰਹੇ ਨੇ, ਦੇਖੋ। ਇਹਨੂੰ ਕੋਈ ਵੀਡੀਓ ਵਾਲਾ ਪੁੱਛ ਰਿਹਾ ਕੁਝ ਸਵਾਲ ਤੇ ਉਹ ਜਵਾਬ ਦੇ ਰਿਹਾ, ਕਹਿੰਦਾ ਤੁਹਾਡਾ ਕੀ ਹਾਲ ਆ? ਕਹਿੰਦਾ ਮੈਂ ਠੀਕ ਠਾਕ ਹਾਂ।
ਚੋਲਿਸਤਾਨ ਦਾ ਏਰੀਆ ਹੈ, ਇਹ ਪਿੰਡ ਹੈ, ਪੁੱਛਿਆ ਜਾ ਰਿਹਾ। ਇਹਨਾਂ ਗੱਲਾਂ ਵੀਰ ਕਰ ਰਿਹਾ, ਜਿਹਦੀ ਅਸਲੀ ਵੀਡੀਓ ਜਿਹਨੇ ਬਣਾਈ ਹੈ, ਉਹ ਗੱਲਾਂ ਕਰ ਰਿਹਾ ਕਿ ਤੁਹਾਨੂੰ ਕਿੰਨਾ ਕੁ ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਉਹ ਕਹਿ ਰਿਹਾ ਕਿ ਸਾਨੂੰ 30-40 ਸਾਲ ਹੋ ਗਿਆ। ਤੇ ਵੀਰ ਪੁੱਛ ਰਿਹਾ ਤੁਹਾਡੀ ਉਮਰ ਕਿੰਨੀ ਹੈ, ਤੇ ਉਹ ਕਹਿ ਰਿਹਾ ਮੇਰੀ ਉਮਰ 80 ਸਾਲ ਹੈ। ਤੇ ਕਹਿੰਦਾ ਕਿ ਤੁਹਾਡੇ ਇਹ ਕੀ ਹੈ? ਕਹਿੰਦਾ ਮੇਰਾ ਪੋਤਾ ਹੈ, ਮੇਰਾ ਪੋਤਾ ਹੈ। ਤੇ ਫੈਸਲਾਬਾਦ ਪਿੰਡ ਦਾ ਨਾਮ ਆ, ਚੱਕ ਫੈਸਲਾਬਾਦ ਪਿੰਡ ਦਾ ਨਾਮ ਆ, ਰਾਜਸਥਾਨ ਦੇ ਵਿੱਚ, ਜਿੱਥੇ ਇਹ ਵੀਡੀਓ ਬਣਾਈ ਜਾ ਰਹੀ ਹੈ, ਇਸ ਘਰ ਦੀ ਵੀਡੀਓ ਬਣਾਈ ਜਾ ਰਹੀ। ਤੇ ਬਾਪੂ ਕਿੰਨਾ ਖੁਸ਼ ਆ ਕੈਮਰੇ ਅੱਗੇ ਆਣ ਕੇ। ਤੇ ਮੇਰੀ ਭੈਣ ਹੁਣ ਕਣਕ ਦੀ ਰੋਟੀ ਬਣਾਊਗੀ ਸ਼ਾਇਦ, ਜਾਂ ਕੁਝ ਪਰੌਂਠੇ ਲਾ, ਕੁਝ ਤਾਂ ਕਰੂਗੀ ਮੇਰੀ ਭੈਣ। ਦੇਖੋ ਘਰ ਦੇਖੋ ਕਿੰਨਾ ਸੋਹਣਾ ਵਾ। ਸ਼ਾਇਦ ਇਹ ਪਰੌਂਠਾ ਬਣਾਊਗੀ ਮੂਲੀ ਤੇ ਗਾਜਰ ਦਾ ਮੈਸ਼ ਕੀਤਾ ਹੋਇਆ, ਕੁਛ ਤੇ ਕਰੂਗੀ ਮੇਰੀ ਭੈਣ। ਜਿਸ ਵੀਰ ਨੇ ਏਡੀ ਦੂਰ ਆਣ ਕੇ ਵੀਡੀਓ ਬਣਾਈ, ਉਹਨਾਂ ਨੇ ਜ਼ਰੂਰ ਇਸ ਘਰ ਦੀ ਸਪੋਰਟ ਕੀਤੀ ਹੋਣੀ ਹੈ ਕਿ ਏਡੀ ਦੂਰ ਆਣ ਕੇ ਕਿਸੇ ਦੀ, ਹੈ ਨਾ, ਕਿਸੇ ਦੀ ਲਾਈਫ ਦੱਸਣੀ ਆਣ ਕੇ। ਕਿੰਨਾ ਸੋਹਣਾ ਦੇਖੋ ਹੁਣ ਪਰੌਂਠਾ ਬਣਾ ਰਹੀ ਹੈ ਭੈਣ। ਭੈਣ ਖਿੱਲਰ ਗਿਆ ਤੇਰਾ ਸਾਰਾ ਸਮਾਨ ਵਿੱਚੋਂ। ਵਾਹ, ਵੇਖੋ ਇਹਨਾਂ ਦੇ ਸਿਰ ਤੇ ਚੁੰਨੀ ਨਹੀਂ ਲੱਥਦੀ, ਇੱਕ ਗੱਲ ਦੇਖਿਓ। ਇਹ ਲੋਹ ਤੇ ਇਹਨਾਂ ਨੇ ਇੱਕੋ ਹੀ ਪਰੌਂਠਾ ਲਾਇਆ, ਇਹਦਾ ਮਤਲਬ ਕਿੱਡੇ ਵੱਡੇ ਪਰੌਂਠੇ ਲਾ ਰਹੇ ਨੇ, ਕਿਉਂਕਿ ਲੋਹ ਤੇ ਦੋ ਜਾਂ ਤਿੰਨ ਪਰੌਂਠੇ ਲਾ ਜਾਂਦੇ ਐਡੇ ਵੱਡੇ ਤਵੇ ਤੇ, ਪਰ ਇਹ ਇੱਕ ਹੀ ਲਾ ਰਹੇ, ਇਹਦਾ ਮਤਲਬ ਤਵਾ ਵੱਡਾ, ਛੋਟਾ ਨਹੀਂ, ਲੋਹ ਵੱਡੀ ਹੈ।
ये देखें जी, अभी ये मूली वाले पराठे बनाए हैं, तो अभी इनको पेश करते हैं खाने में।
ਅੱਛਾ, ਉਹ ਵੀਰ ਨੂੰ ਮੂਲੀ ਵਾਲੇ ਪਰੌਂਠੇ ਦਿੱਤੇ ਬਣਾ ਕੇ, ਜਿਹੜਾ ਵੀਡੀਓ ਬਣਾ ਰਿਹਾ ਉਹਨੂੰ ਖਾਣ ਦੇ ਲਈ। ਹੁਣ ਮੇਰੀ ਭੈਣ ਨੇ ਕੁੰਡੇ 'ਚ ਪਾ ਲਈਆਂ ਮਿਰਚਾਂ, ਮੈਂ ਕਿਹਾ ਚਟਨੀ ਬਣਾਊਗੀ ਮੇਰੀ ਭੈਣ।
ये आप देख सकते हैं मकई की रोटी भी माशाल्लाह कितनी प्यारी लग रही है।
ਇਹ ਢੋਡੇ ਵੀ ਬਣ ਚੁੱਕੇ ਨੇ, ਕਿੰਨੇ ਸੋਹਣਾ ਰੰਗ ਆਇਆ ਢੋਡਿਆਂ ਦਾ। ਅੱਛਾ, ਲੱਸੀ ਦੇ ਵਿੱਚ ਪਾਈਆਂ ਹਰੀਆਂ ਮਿਰਚਾਂ,
ये दस्तरखान लग गया तो मकई के
ਢੋਡੇ ਦੇ ਉੱਤੇ ਪਾਇਆ ਮੱਖਣ ਜਾਂ ਸ਼ੱਕਰ, ਮੱਖਣ ਤੇ ਸ਼ੱਕਰ ਸ਼ਾਇਦ, ਸ਼ੱਕਰ ਅਤੇ ਮੱਖਣ। ਹੁਣ ਸਾਰਾ ਪਰਿਵਾਰ ਬਹਿ ਕੇ ਆਨੰਦ ਲਏਗਾ ਸਵੇਰ ਦੀ ਰੋਟੀ ਦਾ। ਤੇ ਭੈਣਾਂ ਬੜੀਆਂ ਖੁਸ਼ ਹੋ ਰਹੀਆਂ ਦੀ ਵੀਡੀਓ ਬਣ ਰਹੀ ਹੈ, ਬੜੀਆਂ ਖੁਸ਼। ਕਿੰਨਾ ਟੇਸਟੀ ਦੇਖੋ ਇਹਨਾਂ ਦਾ ਖਾਣਾ ਸਵੇਰ ਦਾ। ਮਾਤਾ ਕਹਿੰਦੀ ਲਾਈਕ ਕਰ ਦਿਓ, ਤੇ ਤੁਸੀਂ ਵੀ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ।
ये जी इन लोगों का कमरा है और आप देख सकते हैं कि काफ़ी खूबसूरत बनाया हुआ है अंदर से।
ਇਹਦਾ ਘਰ ਦੇਖੋ ਕਿੱਡਾ ਸੋਹਣਾ ਵਾ, ਪੁਰਾਣਾ ਘਰ ਹੈ, ਪੁਰਾਣੇ ਦੇਖੋ ਸਲੈਪਾਂ, ਬਰਤਨ, ਪੁਰਾਣੀਆਂ ਚੀਜ਼ਾਂ ਸਾਰੀਆਂ ਦੇਖੋ ਸਾਂਭ ਕੇ ਰੱਖੀਆਂ ਨੇ।
कमरे के अंदर आप लोग देख सकते हैं जिस तरह से पुराने ज़माने में होता था, शेल्फ बनी हुई है और उसके ऊपर बर्तन रखे हुए हैं।
ਅੱਜ ਵੀ ਕਿਤੇ ਨਾ ਕਿਤੇ ਇਹੋ ਜਿਹੇ ਲੋਕ ਦੇਖਣ ਨੂੰ ਮਿਲਦੇ ਨੇ, ਇਹੋ ਜਿਹੇ ਪਿੰਡ ਦੇਖਣ ਨੂੰ ਮਿਲਦੇ ਨੇ।
और इस तरफ भी आप लोग देख सकते हैं कि पेटियां रखी हुई हैं सामान वगैरह के लिए।
ਸਾਡੇ ਤੇ ਇੱਧਰ ਪੰਜਾਬ 'ਚ, ਜਿਹੜਾ ਇੰਡੀਆ ਦਾ ਪੰਜਾਬ, ਉੱਧਰ ਨਹੀਂ ਚੀਜ਼ਾਂ ਮਿਲਦੀਆਂ ਵੇਖਣ ਨੂੰ। ਦੇਖੋ ਮਸ਼ੀਨ ਵੀ ਭੈਣ ਨੇ ਰੱਖਿਆ, ਸ਼ਾਇਦ ਸਿਲਾਈ ਕਰਦੀ ਹੈ ਮੇਰੀ ਭੈਣ, ਸਿਲਾਈ ਕਰਦੀ ਹੈ, ਮਸ਼ੀਨ ਚਲਾ ਰਹੀ ਹੈ।
ਕੱਪੜੇ ਸੀਂਦੀ ਆ ਮੇਰੀ ਭੈਣ। ਭੈਣ, ਥੋੜ੍ਹੇ ਥੱਲੇ ਬਹਿ ਕੇ ਸੀ, ਵਧੀਆ ਸਿਪਣਗੇ ਕੱਪੜੇ ਤੇਰੇ। ਤੇ ਇਹ ਇੱਕ ਕਮਰਾ ਹੋਰ ਹੈ, ਇਹ ਸ਼ਾਇਦ ਇੱਥੇ ਸੌਂਦੇ ਹੋਣੇ ਨੇ ਸਾਰੇ ਜਾਣੇ ਇਕੱਠੇ ਹੋ ਕੇ। ਤੇ ਛੱਤ ਦੇਖੋ, ਲੱਕੜਾਂ ਦੀ ਛੱਤ ਆ, ਕੋਈ ਲੈਂਟਰ ਨਹੀਂ ਆ, ਕੋਈ ਬਾਲੇ ਨਹੀਂ ਆ, ਲੱਕੜਾਂ ਦੀ ਛੱਤ ਆ, ਸਿੰਪਲ ਜਿਹੜੇ ਲੱਕੜ ਹੁੰਦੇ ਆ। ਤੇ ਜਦੋਂ ਮੀਂਹ ਆਉਂਦਾ ਹੋਏਗਾ ਤੇ ਹੋ ਸਕਦਾ ਘਰ ਚੋਂਦੇ ਵੀ ਹੋਣ ਇਹਨਾਂ ਦੇ। ਦੇਖ ਲਓ, ਕੁਹਾੜੇ ਵੀ ਰੱਖੇ ਹੋਏ ਆ, ਆਪਣਾ ਸਾਰਾ ਇੰਤਜ਼ਾਮ ਇਹਨਾਂ ਨੇ ਕੀਤਾ ਹੋਇਆ। ਇਹ ਚਟਾਈਆਂ ਇਹਨਾਂ ਦੀਆਂ ਜਿਹੜੀਆਂ ਥੱਲੇ, ਇਹ ਪ੍ਰੈਸ ਵੀ ਹੈਗੀ ਆ, ਦੇਖੋ ਉਹਨਾਂ ਕੋਲ ਪ੍ਰੈਸ ਵੀ ਹੈਗੀ, ਕਿਹੜੀ ਕੋਲਿਆਂ ਵਾਲੀ ਪ੍ਰੈਸ ਰੱਖੀ ਹੋਈ ਆ ਕਿ ਇਸ ਨਾਲ ਆਪਣੇ ਕੱਪੜੇ ਪ੍ਰੈਸ ਕਰਨੇ। ਤੇ ਸੋਲਰ ਵੀ ਹੈਗਾ, ਸੋਲਰ ਜਿਹਦੇ ਨਾਲ ਲਾਈਟ ਆਊਗੀ।